ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਅੱਜ ਆਪਾਂ ਕਰਨ ਲੱਗੇ ਹਾਂ ਬਾਬਾ ਜੀ ਵਾਲਾ ਰੂਮ ਸਾਫ਼। ਆਪਾਂ ਇੱਥੇ ਪਿੱਛੇ ਆ ਗਏ ਸੀਗੇ ਰੂਮ 'ਚ, ਬਾਬਾ ਜੀ ਵਾਲੇ ਰੂਮ 'ਚ ਆ ਗਏ ਸੀਗੇ। ਤੇ ਇੱਥੇ ਆਪਾਂ ਸਾਫ਼ ਸਫਾਈ ਜਿਹੜੀ ਸਾਰੀ ਮਤਲਬ ਕਰਾਂਗੇ, ਫੋਟੋਆਂ ਲਾਹ ਕੇ ਝਾੜ ਕੇ ਫਿਰ ਮੈਂ ਰੱਖੂੰਗੀ। ਫਿਰ ਉੱਪਰ ਵਾਧਾ ਸਾਫ਼ ਕਰਕੇ ਤੇ ਛੱਤ ਤੋਂ ਥੋੜ੍ਹਾ ਬਹੁਤਾ ਜਾਲਾ ਜਿਹੜਾ ਹੈਗਾ, ਇੱਕ ਬਰੱਸ਼ ਮਾਰ ਦਾਂਗੇ ਜਾਲੇ ਲਾਹੁਣ ਵਾਲਾ, ਸਾਰਾ ਜਾਲਾ ਲਾਹ ਕੇ ਤੇ ਫਿਰ ਆਪਾਂ ਮਤਲਬ ਕਿ ਵਿਛਾ ਕੇ ਕੱਪੜਾ ਸਲੈਬ 'ਤੇ, ਤੇ ਫਿਰ ਆਪਾਂ ਫੋਟੋਆਂ ਇਸ ਤਰ੍ਹਾਂ ਹੀ ਲਾ ਦਾਂਗੇ। ਉੱਪਰੋਂ ਬਹੁਤ ਛੱਤ ਬਹੁਤ ਗੰਦੀ ਹੋਈ, ਰੇਤਾ ਬੜੀ ਕਿਰਦੀ ਜਿਹੜੇ ਕਮਰੇ 'ਚ ਨਾ ਰੇਤਾ, ਮਤਲਬ ਸੀਮੈਂਟ ਵਾਲਾ ਪੇਂਟ ਨਹੀਂ ਨਾ ਹੋਇਆ ਅਜੇ, ਪੱਟੀ ਵਗੈਰਾ ਨਹੀਂ ਹੋਈ ਤੇ ਉਹ ਰੇਤਾ ਬਹੁਤ ਕਿਰਦੀ ਜਦੋਂ ਮੈਂ ਝਾੜਦੀ ਹਾਂ। ਤੇ ਮੇਰਾ ਅੱਜ ਮੂਡ ਜਿਹਾ ਬਣਿਆ, ਮੈਂ ਕਿਹਾ ਚੱਲ ਅੱਜ ਇਹ ਕਮਰਾ ਕਰ ਲੈਂਦੀ ਹਾਂ ਤੇ ਫਿਰ ਮੇਰੇ ਦੋ ਕਮਰੇ ਰਹਿ ਜਾਣੇ ਆ। ਹੌਲੀ ਹੌਲੀ ਮੈਂ ਕਰਨ ਡਈ ਹਾਂ ਸਫਾਈ। ਵੱਡੇ ਘਰ ਦਾ ਔਖਾ ਵੀ ਬੜਾ, ਸੁੱਖ ਵੀ ਬੜਾ ਤੇ ਬੜਾ ਔਖਾ, ਇੰਨੀ ਸਫਾਈ ਨਹੀਂ ਹੁੰਦੀ ਹੈ ਨਾ। ਤੇ ਕੁਝ ਨਾ ਮਤਲਬ ਮੈਨੂੰ ਟਾਈਫਾਇਡ ਬੁਖਾਰ ਚੜ੍ਹ ਕੇ ਨਾ ਸਿਆਲ ਦੇ ਵਿੱਚ ਆਪੇ ਸਹੀ ਹੋ ਜਾਣਾ ਮੇਰਾ, ਲੱਥ ਜਾਣਾ, ਤੇ ਗਰਮੀਆਂ 'ਚ ਮਤਲਬ ਸਾਰੀ ਗਰਮੀਆਂ ਇਹ ਬੁਖਾਰ ਇਸ ਤਰ੍ਹਾਂ ਰਹਿਣਾ ਵਾ ਕਿ ਥਕਾਵਟ ਨਾਲ ਬਹੁਤ ਜ਼ਿਆਦਾ ਜਲਦੀ ਹੋ ਜਾਂਦਾ ਵਾ ਬੁਖਾਰ। ਤੇ ਇਸ ਕਰਕੇ ਮਤਲਬ ਮੈਂ ਹੌਲੀ ਹੌਲੀ ਕੋਈ ਵੀ ਕੰਮ ਹੌਲੀ ਹੌਲੀ ਕਰਦੀ ਹਾਂ ਕਿ ਇੱਕੇ ਵਾਰੀ ਮੇਰੇ ਤੋਂ ਨਹੀਂ ਹੁੰਦਾ ਹੈ ਨਾ। ਤੇ ਇੱਕ ਤੇ ਕਮਰ ਮਤਲਬ ਲੱਕ ਵੀ ਦਰਦ ਕਰਦਾ ਵਾ। ਤੇ ਬਸ ਆਪਾਂ ਇਸ ਤਰ੍ਹਾਂ ਹੀ ਮੈਂ ਹੌਲੀ ਹੌਲੀ ਕਰਦੀ ਹਾਂ। ਤੇ ਇੱਥੇ ਬਸ ਮੈਂ ਲੱਗ ਪਈ ਸੀਗੀ ਫੋਟੋਆਂ ਲਾਹ ਕੇ ਰੱਖ ਕੇ ਤੇ ਛੱਤ ਝਾੜਨ, ਤੇ ਮੇਰਾ ਹੱਥ ਨਹੀਂ ਪਹੁੰਚਿਆ ਜਿੰਨਾ ਕੁ ਮਤਲਬ ਮੇਰੇ ਤੋਂ ਲੱਥਾ ਮੈਂ ਲਾਹਿਆ। ਬਾਕੀ ਮੈਂ ਚਮਕੌਰ ਨੂੰ ਕਿਹਾ ਕਿ ਛੱਤ ਦੇ ਉੱਪਰ ਤੁਸੀਂ ਮਾਰ ਦਿਓ, ਬਿਲਕੁਲ ਛੋਟਾ ਵਾ ਕਮਰਾ, ਥੋੜ੍ਹਾ ਜਿਹਾ ਹੀ ਆ ਕਮਰਾ, ਮਤਲਬ ਛੋਟਾ ਹੀ ਆ। ਤੇ ਉਹ ਕੰਧਾਂ ਕੁੰਧਾਂ ਤੋਂ ਮੈਂ ਲਾਹ ਤਾ ਤੇ ਬਿਲਕੁਲ ਮੈਂ ਇਹਨਾਂ ਨੂੰ ਕਿਹਾ ਕਿ ਛੱਤ 'ਤੇ ਤੁਸੀਂ ਮਾਰ ਦਿਓ, ਮੇਰਾ ਹੱਥ ਮਤਲਬ ਥੋੜ੍ਹਾ ਜਿਹਾ ਮੈਨੂੰ ਮਤਲਬ ਉੱਚਾ ਵਾ ਕਿ ਹੱਥ ਮੇਰਾ ਨਹੀਂ ਪਹੁੰਚਦਾ। ਤੇ ਬਾਕੀ ਇਹਨਾਂ ਛੱਤ ਇਹਨਾਂ ਨੇ ਸਾਫ਼ ਕਰਤੀ ਤੇ ਬਾਕੀ ਮੈਂ ਕੰਧਾਂ ਕੁੰਧਾਂ ਤੋਂ ਝਾੜ ਕੇ ਤੇ ਨਾਲ ਹੀ ਸਲੈਬ ਜਿਹੜੀ ਸਾਫ਼ ਕਰ ਲਈ। ਤੇ ਬੱਚੇ ਗਏ ਆ ਸਕੂਲ, ਫਤਿਹ ਤੇ ਮਨਮੀਤ ਗਏ ਆ ਸਕੂਲ। ਫਤਿਹ ਨਾ ਥੋੜ੍ਹਾ ਠੀਕ ਜਿਹਾ ਨਹੀਂ ਆ, ਉਹਦਾ ਨਾ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਵਾ, ਨਾਲ ਜ਼ੁਕਾਮ ਤੇ ਬੁਖਾਰ ਸੀ। ਉਸ ਤਰ੍ਹਾਂ ਮੈਡੀਸਨ ਦਿੱਤੀ, ਕੱਲ੍ਹ ਜ਼ਿਆਦਾ ਸੀ, ਉਸ ਤਰ੍ਹਾਂ ਅੱਜ ਠੀਕ ਵਾ, ਪਰ ਅਜੇ ਥੋੜ੍ਹਾ ਜਿਹਾ ਹੈਗਾ ਵਾ, ਮਤਲਬ ਬੋਲ ਜਿਹਾ ਹੋਰ ਤਰ੍ਹਾਂ ਦਾ ਭਾਰਾ ਜਿਹਾ ਹੋਇਆ ਪਿਆ ਵਾ, ਆਵਾਜ਼ ਨਹੀਂ ਨਿਕਲਦੀ ਪਈ। ਤੇ ਸਕੂਲ ਤੇ ਫਿਰ ਜਾਣਾ ਸੀ ਕਿਉਂਕਿ ਪੇਪਰ ਵੀ ਆਉਣ ਵਾਲੇ ਆ ਬੱਚਿਆਂ ਦੇ, 30 ਨੂੰ ਪੇਪਰ ਔਰਲਾ ਫਤਿਹ ਦੇ ਸ਼ੁਰੂ ਆ ਤੇ ਮਨਮੀਤ ਦੇ ਵੀ 30 ਤੋਂ ਸ਼ੁਰੂ ਆ, ਤੇ ਰਿਟਨ ਪਤਾ ਨਹੀਂ ਅਜੇ ਰਿਟਨ ਦੀ ਨਹੀਂ ਡੇਟ ਸ਼ੀਟ ਆਈ। ਤੇ ਬਸ ਇੱਥੇ ਆਪਾਂ ਝਾੜ ਲਿਆ ਸੀ ਕਮਰਾ, ਬਾਬਾ ਜੀ ਵਾਲਾ ਕਮਰਾ ਜਿਹੜਾ ਪੂਰਾ ਸਾਫ਼ ਸਫਾਈ ਕਰ ਲਈ। ਉਸ ਤੋਂ ਬਾਅਦ ਆਪਾਂ ਲਾ ਦਾਂਗੇ ਫੋਟੋਆਂ। ਵੀ ਚੈਨਲ ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵੇਖਿਆ ਕਰੋ, ਵਿੱਚ ਸਕਿੱਪ ਨਾ ਕਰਿਆ ਕਰੋ ਪਲੀਜ਼। ਤੇ ਬਸ ਇੱਥੇ ਆਪਾਂ ਵਿਛਾਤਾ ਸੀ ਪੇਪਰ, ਨਿਊਜ਼ ਪੇਪਰ ਵਿਛਾਤਾ ਸੀ ਸਲੈਬ ਤੇ। ਤੇ ਉਸ ਤੋਂ ਬਾਅਦ ਫੋਟੋਆਂ ਜਿਹੜੀਆਂ ਸਾਫ਼ ਕਰਕੇ ਲਾਤੀਆਂ, ਚੰਗੀ ਤਰ੍ਹਾਂ ਫੋਟੋਆਂ ਸਾਫ਼ ਕਰਕੇ ਲਾਤੀਆਂ। ਨਾਲ ਹੀ ਹੁਣ ਮੈਂ ਲੜੀ ਜਿਹੀ ਲਾ ਦੂੰਗੀ, ਫੋਟੋਆਂ ਦੇ ਆਲੇ ਦੁਆਲੇ ਲਾਈ ਸੀ ਲਾਈਟ।
ਲਾਈਟ ਜਿਹੀ ਲਾਈ ਸੀਗੀ ਤੇ ਉਹ ਮੈਂ ਉਸ ਤਰ੍ਹਾਂ ਲਾ ਦੂੰ। ਗੁਟਕਾ ਸਾਹਿਬ ਇੱਥੇ ਰੱਖਤਾ ਤੇ ਇੱਥੇ ਮੋਰ ਦਾ ਪੰਖ ਉਹ ਵੀ ਰੱਖਤਾ। ਤੇ ਆਹ ਵੇਖੋ, ਆਪਣਾ ਹੋ ਗਿਆ ਬਾਬਾ ਜੀ ਵਾਲਾ ਰੂਮ ਪੂਰਾ ਐ ਸਾਫ਼। ਕਿੰਨਾ ਸੋਹਣਾ ਲੱਗਦਾ ਸਾਫ਼ ਸਫਾਈ ਕੀਤੀ ਹੋਵੇ ਤੇ ਬਹੁਤ ਸੋਹਣਾ ਲੱਗਦਾ ਵਾ। ਤੇ ਅਜੇ ਆਹ ਪਰਦਾ ਧੋਣ ਵਾਲਾ ਤੇ ਪਰਦਾ ਮੇਰੇ ਤੋਂ ਲੱਥਾ ਨਹੀਂ ਆ। ਤੇ ਇਹ ਕਹਿੰਦੇ ਰਹਿਣ ਦੇ, ਜੇ ਮੀਂਹ ਪੈਂਦਾ ਫਿਰ ਠਾਂ ਕਰ ਦਈਦਾ ਤੇ ਵਾਛੜ ਨਾਲ ਸਾਰਾ ਗਿੱਲਾ ਹੋ ਜਾਂਦਾ ਵਾ। ਇਹ ਵੀ ਨਾ ਉਦੋਂ ਗਲਤੀ ਹੋ ਗਈ, ਇਹ ਕਮਰੇ ਦਾ ਦਰਵਾਜ਼ਾ ਨਾ ਉਹਦੇ ਕਮਰੇ 'ਚ ਕਢਵਾਉਣਾ ਸੀ, ਉਹ ਕਰਾਉਣਾ ਵਾ ਸਹੀ, ਪਰ ਅਜੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਜੀ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਜੀ, ਆਪਾਂ ਵੀ ਵਧੀਆ। ਤੇ ਇੱਥੇ ਟਾਈਮ ਹੈਗਾ ਵਾ 6 ਵਜੇ ਦਾ, 6 ਵਜੇ ਕੇ 10 ਮਿੰਟ ਦਾ। ਤੇ ਮੀਂਹ ਆ ਗਿਆ ਸ਼ਾਮੀ ਜੇ, ਬੱਦਲ ਆਇਆ ਇੱਕਦਮ ਤੇ ਨਾਲ ਹੀ ਹਵਾ, ਮੀਂਹ ਬਹੁਤ ਵਧੀਆ, ਮਤਲਬ ਠੰਡਾ ਹੋਇਆ। ਬਹੁਤ ਜ਼ਿਆਦਾ ਹੀ ਗਰਮੀ ਸੀਗੀ, ਬਹੁਤ ਗਰਮੀ ਸੀ ਹੋਈ ਪਈ ਸੀਗੀ। ਆਹ ਵੇਖੋ, ਅੱਜ ਫੇਰ ਭਾਵੇਂ ਅੰਦਰਾਂ 'ਚ ਪਾਣੀ ਆ ਜੇ, ਵਾਛੜ ਅੰਦਰਾਂ ਨੂੰ ਆ। ਹਵਾ ਚੱਲਣ ਡਈ ਨਾ ਨਾਲ ਨਾਲ ਹਵਾ ਦੇ। ਪਾਣੀ ਆਵੇ, ਇੱਧਰ ਵੀ ਆ ਗਿਆ, ਪਿੱਛੋਂ ਦੀ ਹੈਗੀ ਝੰਬ। ਆਵੇ, ਦਰਵਾਜ਼ਾ ਮਾਰਦਾ, ਬੂਹਾ ਗਿੱਲਾ ਹੋ ਗਿਆ ਵੇ ਸਾਰਾ ਹੀ। ਹਵਾ ਪਿੱਛੋਂ ਦੀ ਨਾ ਆਂਦੀ, ਹਵਾ ਬਹੁਤ ਸੋਹਣੀ ਆਉਂਦੀ ਠੰਡੀ ਠੰਡੀ, ਨਾਲ ਮੀਂਹ। ਸਾਰਾ ਪਾਣੀ ਅੰਦਰ ਆ ਗਿਆ ਵੇ। ਆਵੇ ਇੱਧਰ ਵੀ ਆ ਗਿਆ ਵੇ, ਥੋੜਾ ਆਇਆ ਇੱਧਰ ਵੀ ਆ। ਬਾਰੀ ਮਾਰ ਦੋ ਦੇ, ਪਾਪਾ ਨੂੰ ਕਹਿ ਮਾਰ ਦਿੰਦੇ ਆ। ਹਾਂ, ਮਾਰ ਦੋ ਬਾਰੀ। ਚਲੋ ਜੀ।
ਤੇ ਇਹ ਵੀਡੀਓ ਜਿਹੜੀ ਮੀਂਹ ਵਾਲੀ ਵੀਡੀਓ ਹੈਗੀ ਆ ਪਰਸੋਂ ਦੀ, ਤੇ ਵਾਰ ਹੈਗਾ ਸੀਗਾ ਸੋਮਵਾਰ। ਇਹ ਸੋਮਵਾਰ ਸ਼ਾਮ ਦੀ ਵੀਡੀਓ, ਉਹ ਸੰਡੇ ਦੀ ਸੀਗੀ ਸਾਫ਼ ਸਫਾਈ ਵਾਲੀ ਆਪਣੀ, ਤੇ ਇਹ ਹੈਗੀ ਆ ਮੰਡੇ ਦੀ। ਤੇ ਬਸ ਇੱਥੇ ਆਪਾਂ ਇੰਨੀ ਜ਼ਿਆਦਾ ਗਰਮੀ ਸਵੇਰੇ, ਤੇ ਇੱਥੇ ਮੈਂ ਕਹਿਣ ਡਈ ਕਿ ਮੈਂ ਲੱਗੀ ਆ ਬਣਾਉਣ ਪੜੋਲ। ਅੱਜ ਬਣਾਵਾਂਗੇ ਆਪਾਂ ਪੜੋਲ, ਭਰ ਕੇ ਬਣਾਵਾਂਗੇ। ਮਤਲਬ ਅੱਗੇ ਇੱਕ ਦੋ ਵਾਰੀ ਬਣਾਏ ਤੇ ਆਪਾਂ ਕੱਟ ਕੇ ਬਣਾਏ ਆ, ਤੇ ਅੱਜ ਬਣਾਵਾਂਗੇ ਆਪਾਂ ਭਰ ਕੇ। ਤੇ ਇਹ ਵੱਡਾ ਪੜੋਲ ਸੀ, ਇਹਦੇ ਪਹਿਲਾਂ ਮੈਂ 6-7 ਪੀਸ ਜਿਹੜੇ ਕਰ ਲਏ ਆ ਤੇ ਹੁਣ ਇਹਨੂੰ ਛਿੱਲ ਲੂੰ। ਛਿੱਲ ਕੇ ਤੇ ਧੋ ਕੇ ਤੇ ਆਪਾਂ ਮੁੜ ਕੇ ਮਸਾਲਾ ਭਰਾਂਗੇ ਇਹਦੇ ਵਿੱਚ। ਤੇ ਮਤਲਬ ਬੜੇ ਵਧੀਆ ਬਣਦੇ, ਬਹੁਤ ਵਧੀਆ, ਮਤਲਬ ਕਿ ਭਰ ਕੇ ਪਹਿਲੀ ਵਾਰ ਬਣਾਏ ਆ ਤੇ ਕੱਟ ਕੇ ਆਪਾਂ ਦੋ ਵਾਰ ਬਣਾ ਲਏ ਆ।
ਮਨਮੀਤ ਦੇ ਪਾਪਾ ਨਹੀਂ ਖਾਂਦੇ ਭਰ ਕੇ ਬਣਾਏ। ਮੈਨੂੰ ਤਾਂ ਬਹੁਤ ਸਵਾਦ ਲੱਗਦੇ ਆ, ਕਰੇਲਿਆਂ ਵਾਂਗੂ ਲੱਗਦੇ ਆ, ਘੀਆ ਤੋਰੀ ਵਾਂਗੂ ਲੱਗਦੇ, ਜਿਸ ਤਰ੍ਹਾਂ ਘੀਆ ਤੋਰੀ ਭਰ ਕੇ ਬਣਾਈ ਦੀ ਬਹੁਤ ਸਵਾਦ ਲੱਗਦੇ ਆ। ਪਰ ਇਹ ਨਹੀਂ ਖਾਂਦੇ, ਬਹੁਤ ਘੱਟ ਖਾਂਦੇ, ਮਾੜੇ ਮੋਟੇ ਕਿਤੇ ਖਾ ਲੈਣ ਤੇ ਖਾ ਲੈਣ, ਜਦੋਂ ਮਨ ਕਰੇ, ਨਹੀਂ ਤੇ ਨਹੀਂ ਖਾਂਦੇ। ਛਿੱਲ ਕੇ ਤੇ ਮਸਾਲਾ ਰਗੜ ਲਿਆ, ਗ੍ਰੈਂਡ ਕਰ ਲਿਆ ਵਾ ਤੇ ਆਪਾਂ ਮੁੜ ਕੇ ਕੌਲੇ ਦੇ ਵਿੱਚ ਕੱਢ ਕੇ ਤੇ ਲੂਣ ਮਿਰਚ ਵਗੈਰਾ ਐਡ ਕਰ ਲਿਆ ਵਾ ਤੇ ਰਲਾ ਲਿਆ ਵਾ। ਤੇ ਹੁਣ ਮੈਂ ਕੜਾਹੀ ਵੀ ਰੱਖਤੀ ਆ ਤੇਲ ਪਾ ਕੇ, ਤੇ ਤੇਲ ਪਾ ਕੇ ਕੜਾਹੀ ਰੱਖਤੀ ਹੈ ਤੇ ਹੁਣ ਨਾਲ ਹੀ ਜਿਹੜੇ ਪੜੋਲ ਆ ਨਾ, ਪੜੋਲਾਂ ਦੇ ਵਿੱਚ ਮਸਾਲਾ ਜਿਹੜਾ ਭਰ ਦੂੰਗੀ। ਚੀਰਾ ਮੈਂ ਦੇ ਲਿਆ ਵਾ, ਚੀਰਾ ਦੇਣ ਡਈ ਆ ਮੈਂ, ਦੇ ਕੇ ਤੇ ਨਾਲ ਹੀ ਪੜੋਲ ਜਿਹੜੇ ਭਰ ਦੂੰਗੀ, ਮਸਾਲਾ ਭਰ ਦੂੰਗੀ, ਗੰਢਾ ਗੁੰਡਾ ਰਗੜਿਆ ਜੋ ਵੀ। ਬਹੁਤ ਜ਼ਿਆਦਾ ਸਵਾਦ ਲੱਗਦੇ, ਮੈਨੂੰ ਤਾਂ ਭਰ ਕੇ ਬਹੁਤ ਸਵਾਦ ਲੱਗਦੇ ਤੇ ਪਰ ਮਨਮੀਤ ਦੇ ਪਾਪਾ ਨਹੀਂ ਖਾਂਦੇ ਵੀ, ਬਣੇ ਬੜੇ ਸਵਾਦ ਸੀਗੇ। ਤੇ ਬੱਚੇ ਤੇ ਖਾਂਦੇ ਨਹੀਂ ਨਾ, ਬੱਚਿਆਂ ਨੇ ਨਾ ਕਰੇਲੇ ਨਾ ਘੀਆ ਤੋਰੀ, ਬੱਚੇ ਬਹੁਤ ਨਖਰੇ ਕਰਦੇ ਆ ਸਾਡੇ, ਬੱਚਿਆਂ ਨੇ ਕੁਝ ਨਹੀਂ ਖਾਣੇ ਤੇ ਫਿਰ ਬੱਚਿਆਂ ਦਾ ਕਰਕੇ ਵੀ ਬਣਾਉਣੇ ਬਣਦੇ। ਤੇ ਅੱਜ ਫਿਰ ਮੇਰਾ ਦਿਲ ਜਿਹਾ ਕੀਤਾ, ਮੈਂ ਕਿਹਾ ਚੱਲ ਐਤਕੀ ਪੜੋਲ ਨਹੀਂ ਖਾਧੇ ਭਰ ਕੇ, ਚਲ ਭਰ ਕੇ ਬਣਾ ਲੈਂਦੇ ਹਾਂ। ਤੇ ਬਸ ਇੱਥੇ ਮੈਂ ਸਾਰਿਆਂ ਨੂੰ ਚੀਰਾ ਦੇ ਕੇ ਉਸ ਤੋਂ ਬਾਅਦ ਮੈਂ ਮਸਾਲਾ ਭਰ ਕੇ ਤੇ ਕੜਾਹੀ ਦੇ ਵਿੱਚ ਪਾ ਦਿੱਤੇ ਸੀਗੇ। ਮਨਮੀਤ ਦੇ ਪਾਪਾ ਵੀ ਆ ਗਏ ਸੀ ਅੱਜ, ਇਹ ਟਾਈਮ ਨਾਲ ਹੀ ਆ ਗਏ ਸੀਗੇ, ਆ ਗਏ 6 ਕੁ ਵਜੇ, 6:30 ਵਜੇ। ਤੇ ਇੱਥੇ ਟਾਈਮ ਜਿਹੜਾ ਹੈਗਾ ਸੀਗਾ ਮੇਰੇ ਹਿਸਾਬ ਨਾਲ 6:45 ਦਾ ਸ਼ਾਇਦ, ਗਾੜੀ ਪੱਕਾ ਨਹੀਂ ਪਤਾ, ਜਦੋਂ ਮੈਂ ਨਾ ਮਸਾਲਾ ਭਰਿਆ ਵਾ ਇੰਨਾ ਕੁ ਹੈਗਾ ਸੀਗਾ, 6:45, 6:30 ਦੇ ਲਾਗੇ ਬੰਨੇ ਦਾ ਟਾਈਮ ਸੀਗਾ। ਤੇ ਹੁਣ ਦਿਨਾਂ ਦਾ ਨਾ ਬਹੁਤ ਜ਼ਿਆਦਾ ਫਰਕ ਪਿਆ ਵਾ, ਟਾਈਮ ਬਹੁਤ ਜਲਦੀ ਹੁੰਦਾ ਵਾ, ਦਿਨ ਦਾ ਪਤਾ ਨਹੀਂ ਲੱਗਦਾ ਟਾਈਮ ਦਾ, ਦਿਨ ਕਾਫੀ ਛੋਟੇ ਹੋ ਗਏ ਹੁਣ। ਡਿਆ ਸੀਗਾ ਬਾਹਰ ਮੀਂਹ ਆਇਆ ਤੇ ਅੱਧਾ ਕੁ ਘੰਟਾ, ਪਰ ਬਹੁਤ ਹੀ ਜ਼ਿਆਦਾ ਮੀਂਹ ਆਇਆ, ਬਹੁਤ ਹੀ ਜ਼ਿਆਦਾ। ਤੇ ਇੱਥੇ ਬਸ ਠੰਡਾ ਹੋ ਜਾਊਗਾ ਹੁਣ, ਮੀਂਹ ਪੈ ਗਿਆ ਵਾ, ਨਹੀਂ ਤੇ ਇੰਨੀ ਜ਼ਿਆਦਾ ਗਰਮੀ ਨਾ, ਬਹੁਤ ਜ਼ਿਆਦਾ ਹੀ ਗਰਮੀ ਸੀ ਹੋਈ ਪਈ ਸੀਗੀ, ਬਹੁਤ ਕਿਤੇ ਗਰਮ। ਆਪਾਂ ਪੜੋਲ ਜਿਹੜੇ ਪਾ ਤੇ ਆ ਕੜਾਹੀ ਦੇ ਵਿੱਚ ਤੇ ਹੁਣ ਬਸ ਆਪਾਂ ਪਾ ਤੇ, ਤੇਲ ਪੂਰਾ ਐਂ ਗਰਮ ਹੋ ਗਿਆ, ਮੈਂ ਹੌਲੀ ਹੌਲੀ ਪਾਉਣ ਡਈ ਕਿ ਛਿੱਟ ਨਾ ਪੈ ਜੇ, ਮੁੜ ਕੇ ਮੈਂ ਇਕੱਠੇ ਪਾ ਤੇ ਵਿੱਚ। ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਸੀਗੀ। ਇੱਕ ਪੜੋਲ ਦੇ ਕਿੰਨੇ ਚਾਰ ਛੇ ਪੰਜ ਛੇ ਪੀਸ ਹੋ ਜਾਂਦੇ, ਵੱਡਾ ਹੋਵੇ ਲੰਬਾ ਪੜੋਲ ਤੇ। ਤੇ ਬਣਦੇ ਬੜੇ ਸਵਾਦ ਸਬਜ਼ੀ। ਜੇ ਮੇਰਾ ਇਰਾਦਾ ਸੀ ਘੀਆ ਤੋਰੀ ਵੀ ਵਿੱਚ ਭਰ ਕੇ ਪਾਉਂਦਾ, ਪਰ ਘੀਆ ਤੋਰੀ ਮੈਂ ਮੁੜ ਕੇ ਪਾਈ ਨਹੀਂ, ਮੈਂ ਕਿਹਾ ਪੜੋਲ ਹੀ ਵਾਧੂ ਆ ਤੇ ਇੰਨੇ ਬਹੁਤ ਵਾ ਸਾਡੇ, ਕਿਹੜਾ ਇਹ ਐਡੀ ਛੇਤੀ। ਇੱਥੇ ਨਾ ਸਬਜ਼ੀ ਰੱਖ ਕੇ ਨਾ ਮੈਂ ਸਬਜ਼ੀ ਧਰਨੀ ਤੇ ਮਨਮੀਤ ਦੇ ਪਾਪਾ ਲੈ ਕੇ ਆਏ ਸੀ ਆਲੂ ਫਲੀਆਂ ਤੇ ਟਮਾਟਰ ਅਦਰਕ ਵਗੈਰਾ ਖਤਮ ਹੋਇਆ ਸੀਗਾ, ਪਿਆਜ਼ ਹੈਗੇ ਸੀਗੇ ਪਰ ਇਹ ਟਮਾਟਰ ਨਹੀਂ ਹੈਗੇ, ਟਮਾਟਰ ਟਮੂਟਰ ਹੁਣ ਲੈ ਆਏ ਆ ਮਨਮੀਤ ਦੇ ਪਾਪਾ। ਤੇ ਇੱਥੇ ਮੈਂ ਸਬਜ਼ੀ ਰੱਖ ਕੇ ਤੇ ਮੈਂ ਕਿਹਾ ਚੱਲ ਇਹ ਵੀ ਸਾਂਭ ਲਾਂ ਕਿ ਕੱਢ ਲਾਂ, ਸਲੈਬ ਦੇ ਉੱਤੇ ਪਏ ਆ, ਖਲਾਰਾ ਜਿਹਾ ਬੜਾ ਲੱਗਦਾ ਵਾ ਜੇ ਲਿਫਾਫੇ ਪਏ ਹੋਣ। ਤੇ ਆਲੂ ਕੱਢ ਕੇ ਮੈਂ ਆਲੂਆਂ ਵਾਲੀ ਟੋਕਰੀ ਦੇ ਵਿੱਚ ਰੱਖ ਤੇ।
ਫਲੀਆਂ ਦੇ ਵਿੱਚੋਂ ਮਿਰਚਾਂ ਕੱਢ ਕੇ, ਅਦਰਕ ਕੱਢ ਕੇ ਉਹ ਸਾਈਡ 'ਤੇ ਕਰ ਲਿਆ ਸੀਗਾ। ਮੈਂ ਅਲੱਗ ਰੱਖ ਲੈਂਦੀ ਹੁੰਦੀ ਹਾਂ, ਫਿਰ ਕੋਈ ਨਾ ਕੋਈ ਮਿਰਚ ਗਲੀ ਹੋਵੇ ਤੇ ਫਿਰ ਕਿ ਖਰਾਬ ਕਰਦੀ ਆ ਚੀਜ਼ ਨੂੰ। ਇਸ ਕਰਕੇ ਮੈਂ ਉਹਨਾਂ ਨੂੰ ਕੱਢ ਕੇ ਰੱਖ ਲਿਆ ਸੀਗਾ। ਸਾਰਾ ਕੁਝ ਆ ਵੀ ਅਲੱਗ ਕਰਕੇ ਤੇ ਅਲੱਗ ਲਿਫਾਫੇ 'ਚ ਪਾ ਲਿਆ ਸੀਗਾ ਤੇ ਫਲੀਆਂ ਜਿਹੜੀਆਂ ਅਲੱਗ ਰਹਿਣ ਤੀਆਂ ਸੀਗੀਆਂ ਮੈਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਜੀ, ਆਪਾਂ ਵਧੀਆ। ਤੇ ਇੱਧਰ ਆਪਾਂ ਬਣਾਈ ਸੀ ਅੱਜ ਪੜੋਲ ਭਰ ਕੇ ਸਬਜ਼ੀ। ਆ ਵੇਖੋ ਕਿੰਨੀ ਸੋਹਣੀ ਸਬਜ਼ੀ ਬਣ ਗਈ ਹੈ ਆਪਣੀ। ਬੈਕ ਕੈਮਰੇ ਤੋਂ ਵਿਖਾਉਣੀ। ਤੇ ਇੱਧਰ ਆਪਾਂ ਦੁੱਧ ਕੱਢ ਕੇ ਰੱਖ ਲਿਆ ਵਾ, ਪੀਣ ਵਾਲਾ ਦੁੱਧ, ਬਾਕੀ ਆਪਾਂ ਕੱਢ ਕੇ ਰੱਖ ਲਿਆ ਵਾ, ਇਹ ਗਰਮ ਕਰ ਲਾਂਗੇ ਹੁਣ। ਫੁਲਕੇ ਵੀ ਬਣਾ ਲਏ ਆ ਤੇ ਰੋਟੀ ਖਾਣੀ ਆ ਬਸ, ਹੁਣ ਦਿੰਨੀ ਆ ਪਾ ਕੇ ਇਹਨਾਂ ਨੂੰ ਰੋਟੀ। ਤੇ ਸਬਜ਼ੀ ਬਹੁਤ ਸੋਹਣੀ ਵੇਖਣ 'ਚ ਬਣੀ ਹੈ, ਵੇਖਣੀ ਖਾ ਕੇ ਗੜੀ। ਇੱਧਰ ਆਪਣੀ ਸਬਜ਼ੀ ਜਿਹੜੀ ਬਣ ਗਈ ਆ, ਬਹੁਤ ਸੋਹਣੀ ਬਣੀ ਆ। ਪੜੋਲ ਬਣਾਏ ਆ ਭਰ ਕੇ ਆਪਾਂ, ਤੇ ਇੱਧਰ ਦੁੱਧ ਕੱਢ ਕੇ ਰੱਖ ਲਿਆ ਵਾ ਆਪਾਂ ਸਗਲੇ 'ਚ, ਦੁੱਧ ਪੀਣ ਵਾਲਾ ਵਾ ਇਹ। ਤੇ ਹੁਣ ਮੈਂ ਰੋਟੀ ਪਾ ਦਾਂ।
ਇੱਥੇ ਬਸ ਆਪਣੀ ਸਬਜ਼ੀ ਜਿਹੜੀ ਤਿਆਰ ਸੀ ਤੇ ਇੱਥੇ ਮੈਂ ਪਾਉਂਦੀ ਪਈ ਸੀਗੀ ਰੋਟੀ। ਮੈਨੂੰ ਮਨਮੀਤ ਦੇ ਪਾਪਾ ਕਹਿਣ ਡੇ ਕਿ ਭੁੱਖ ਲੱਗੀ, ਰੋਟੀ ਦੇ। ਤੇ ਮੈਂ ਕਿਹਾ ਚਲੋ ਸਾਰੇ ਜਣੇ ਖਾ ਲਓ ਹੁਣ, ਕਿ ਫੁਲਕੇ ਮੈਂ ਪਕਾ ਲਏ ਸੀ ਜਦੋਂ ਸਬਜ਼ੀ ਰਿੱਝਦੀ ਪਈ, ਫੁਲਕੇ ਜਿਹੜੇ ਲਾਉਣੇ 7-8 ਉਹ ਮੈਂ ਲਾ ਲਏ ਆ। ਤੇ ਇੱਥੇ ਸਬਜ਼ੀ ਰੋਟੀ ਪਾ ਕੇ ਹੁਣ ਦਹੀਂ ਪਾ ਕੇ ਤੇ ਫੁਲਕੇ ਜਿਹੜੇ ਆਪਾਂ ਦੇ ਦਾਂਗੇ ਇਹਨਾਂ ਨੂੰ। ਤੇ ਚਲੋ ਜੀ ਠੀਕ ਵਾ, ਫਿਰ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ, ਜੋ ਵੀ ਭੈਣ ਭਰਾ ਹੁੰਦਾ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਜੇ ਕੋਈ ਹੁੰਦਾ ਵਾ ਘਾਟ ਵੀ ਲੱਗਦੀ ਤੁਹਾਨੂੰ ਵੀਡੀਓ ਤੇ, ਤਦ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੀ।